ਪਹਿਲਾਂ ਤਾਂ ਲੁਧਿਆਣਾ ਦੇ ਸਾਰੇ মিডিਆ ਦਾ ਅੱਜ ਦੀ ਇਸ ਬਹੁਤ ਹੀ ਪ੍ਰੈਸ ਇੰਪੋਰਟੈਂਟ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਤੁਸੀਂ ਪਹੁੰਚੇ ਤੁਹਾਡਾ ਬਹੁਤ-ਬਹੁਤ ਧੰਨਵਾਦ ਮੇਰੇ ਨਾਲ ਮੇਰੇ ਸਾਰੇ ਕੈਬਨਿਟ ਦੇ ਸਾਥੀ ਸਾਡੇ ਐਮਐਲਏ ਸਹਿਬਾਨ ਸਾਡੇ ਮਾਨਯੋਗ ਐਮਪੀ ਸੰਜੀਵ ਰੋੜਾ ਜੀ ਜਿਹੜੇ ਸਾਡੇ ਲੁਧਿਆਣਾ ਵਿਸਥੇ ਕੈਂਡੀਡੇਟ ਵੀ ਨੇ ਸਾਰੇ ਦੀ ਸਾਰੀ ਪੁਲਿਸ ਔਰ ਸਿਵਲ ਔਰ ਹੈਲਥ ਦੀ ਐਡਮਿਨਿਸਟ੍ਰੇਸ਼ਨ ਸਾਰੇ ਅੱਜ ਸਾਥੀ ਅੱਜ ਜਿੱਥੇ ਪਹੁੰਚੇ ਇੱਕ ਬਹੁਤ ਹੀ ਇੰਪੋਰਟੈਂਟ ਮੀਟਿੰਗ ਸੀ ਜਿਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਨੈਸ਼ਨਲ ਕੋਆਰਡੀਨੇਟਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਅਸੀਂ ਸਾਰੇ ਤੁਸੀਂ মিডিਆ ਵਾਲੇ ਤੇ ਪੰਜਾਬ ਦੇ 3 ਕਰੋੜ ਪੰਜਾਬੀ ਬਹੁਤ ਚਿੰਤਿਤ ਸੀਗੇ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਪੋਸ਼ਟ ਪਨਾਹੀ ਦੇ ਸਮੇਂ ਜੋ ਨਸ਼ਿਆਂ ਦਾ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗਣਾ ਸ਼ੁਰੂ ਹੋਇਆ ਉਹਨੂੰ ਠੱਲ ਪਾਉਣ ਦੇ ਲਈ ਉਹ ਹਰ ਵਿਅਕਤੀ ਚਿੰਤਿਤ ਸੀ ਤੇ ਉਸੇ ਦੀ ਜ਼ਿੰਮੇਵਾਰੀ ਸਮਝਦੇ ਹੋਏ ਪਿਛਲੇ ਤਕਰੀਬਨ ਪੌਣੇ 3 ਸਾਲ ਤੋਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਵੱਡੇ ਪੱਧਰ ਦੇ ਉੱਪਰ ਕਾਰਵਾਈਆਂ ਔਰ ਐਫਰਟਸ ਨੇ ਜਿਹੜੇ ਉਹ ਕੀਤੇ ਗਏ ਜਿਦੇ ਰਿਜ਼ਲਟਸ ਵੀ ਨਜ਼ਰ ਆ ਰਹੇ ਨੇ ਪਰ ਮੈਂ ਸਮਝਦਾ ਕਿ ਹੁਣ ਸਮਾਂ ਆ ਗਿਆ ਸੀਗਾ ਕਿ ਇੱਕ ਲਾਸਟ ਹੱਲਾ ਲਾਸਟ ਪੁਸ਼ ਦੇਣ ਦਾ ਤਾਂ ਕਿ ਇਸ ਨਸ਼ੇ ਦੇ ਕੋੜ ਨੂੰ ਜੜੋਂ ਖਤਮ ਕੀਤਾ ਜਾ ਸਕੇ ਜਿਹਦੇ ਤਹਿਤ ਪਿਛਲੇ ਦਿਨੀ ਇੱਕ ਤਾਰੀਖ ਤੋਂ ਅ ਯੁੱਧ ਨਸ਼ਾ ਵਿਰੁੱਧ ਵਾਰ ਅਗੇਂਸਟ ਡਰੱਗਸ ਦੀ ਮੁਹਿੰਮ ਹੈ ਜਿਹੜੀ ਉਹ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਜਿਹਦੇ ਵਿੱਚ ਪਿਛਲੇ ਮਹਿਸ 4 ਦਿਨਾਂ ਦੇ ਵਿੱਚ ਹੀ ਬਹੁਤ ਵੱਡੀ ਕਾਮਯਾਬੀ ਹੈ ਜਿਹੜੀ ਉਹ ਮਿਲੀ ਹੈ ਜੇ ਮੈਂ ਗੱਲ ਕਰਾਂ 1 ਤਾਰੀਖ ਤੋਂ 4 ਤਾਰੀਖ ਤੱਕ ਯਾਨੀ ਕਿ ਸਿਰਫ ਮਹਿਜ਼ 4 ਦਿਨਾਂ ਦੇ ਵਿੱਚ ਤਕਰੀਬਨ 580 ਐਨਡੀਪੀਐਸ ਦੇ ਪਰਚੇ ਜਿਹੜੇ ਪੰਜਾਬ ਦੇ ਵਿੱਚ ਦਰਜ ਕੀਤੇ ਜਾ ਚੁੱਕੇ ਜਿਨ੍ਹਾਂ ਪਰਚਿਆਂ ਦੇ ਵਿੱਚ 799 ਲੋਕ ਉਹ ਨੋਮੀਨੇਟ ਕੀਤੇ ਜਾ ਚੁੱਕੇ ਨੇ ਮਹਿਜ਼ 4 ਦਿਨਾਂ ਦੇ ਵਿੱਚ 1 ਤੋਂ ਲੈ ਕੇ 4 ਮਾਰਚ ਤੱਕ ਪਰਸੂ ਦੀ ਫਿਗਰਸ ਮੈਂ ਤੁਹਾਨੂੰ ਦੇ ਰਿਹਾ 170 ਕਿਲੋ ਦੇ ਕਰੀਬ ਡਰੱਗਸ ਨੇ ਜਿਹੜੇ ਉਹ ਰਿਕਵਰ ਕੀਤੇ ਜਾ ਚੁੱਕੇ ਨੇ तकरीबन 60 ਤੋਂ ਵੀ ਵੱਧ ਡੈਮੋਲਿਸ਼ਨਸ ਨੇ ਜਿਹੜੀਆਂ ਉਹਨਾਂ ਲੋਕਾਂ ਦੀਆਂ ਉਹਨਾਂ ਡਰੱਗ ਪੈਡਲਰਸ ਤੇ ਡਰੱਗ ਮਾਫੀਆ ਦੀਆਂ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੇ ਸਮੇਂ ਸਰਕਾਰਾਂ ਦੀ ਪੁਸ਼ਤਪਨਾਹੀ ਦੀ ਵਜ੍ਹਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਵੀ ਕੀਤੇ ਤੇ ਫਿਰ ਆਪਦੇ ਮਹਿਲ ਉਸਾਰੇ ਨਸ਼ਿਆਂ ਦੇ ਕਾਰੋਬਾਰ ਵਾਲੇ ਪੈਸੇ ਦੇ ਨਾਲ ਸੋ ਇੱਕ ਪਾਸੇ ਜਿੱਥੇ ਇੱਕ ਪਾਸੇ ਜਿੱਥੇ ਉਹਨਾਂ ਲੋਕਾਂ ਨੇ ਪੂਰੇ ਪੰਜਾਬ ਦੇ ਘਰਾਂ ਦੇ ਵਿੱਚ ਨਸ਼ੇ ਪਹੁੰਚਾ ਤੇ ਨੌਜਵਾਨ ਮੁੰਡਿਆਂ ਦੇ ਦੀਆਂ ਨਾੜਾਂ ਦੇ ਵਿੱਚ ਜ਼ਹਿਰ ਪਹੁੰਚਾ ਦਿੱਤਾ ਤੇ ਆਪ ਉਹ ਮਹਿਲ ਉਸਾਰਦੇ ਰਹੇ ਸੋ ਇਹ ਸਾਰੀਆਂ ਕਾਰਵਾਈਆਂ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਕਾਰਵਾਈ ਸ਼ੁਰੂ ਹੋਈ ਤੇ ਹੁਣ ਤੱਕ ਡੈਮੋਲੇਸ਼ਨਸ ਤੋਂ ਲੈ ਕੇ ਉਹਨਾਂ ਨੂੰ ਅਰੈਸਟ ਕਰਨ ਤੱਕ ਰੇਡ ਕਰਨ ਤੱਕ ਦਾ ਕੰਮ ਜਿਹੜਾ ਉਹ ਚੱਲਿਆ ਬਹੁਤ ਸਾਰੇ মিডিਆ ਦੇ ਸਾਥੀ ਪਿਛਲੇ ਦਿਨਾਂ ਦੇ ਵਿੱਚ ਕਵਰ ਵੀ ਕੀਤੇ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਔਰ ਪੁਲਿਸ ਦੇ ਇਸ ਐਕਸ਼ਨ ਤੋਂ ਡਰਦੇ ਹੋਏ ਉਹਨਾਂ ਦੇ ਘਰਾਂ ਦੇ ਅੱਗੇ ਤਾਲੇ ਲੜਕਦੇ ਨਜ਼ਰ ਆ ਰਹੇ ਨੇ ਮੈਂ ਪਹਿਲਾਂ ਵੀ ਕਿਹਾ ਸੀ ਤੇ ਅੱਜ ਵੀ ਕਹਿਣਾ ਉਹਨਾਂ ਡਰਗ ਪੈਡਲਰਸ ਨੂੰ ਉਹਨਾਂ ਨਸ਼ਾ ਤਸਕਰਾਂ ਨੂੰ ਕਿ ਯਾਦਾ ਤੁਸੀਂ ਇਹ ਕਾਲਾ ਧੰਦਾ ਛੱਡ ਦਿਓ ਤੇ ਨਹੀਂ ਪੰਜਾਬ ਛੱਡ ਦਿਓ ਨਹੀਂ ਇਹ ਧੰਦਾ ਕਿਵੇਂ ਛਡਵਾਉਣਾ ਹੈ ਇਹ ਪੰਜਾਬ ਸਰਕਾਰ ਨੂੰ ਪਤਾ ਹੈ ਔਰ ਉਹ ਉਹਨਾਂ ਦੇ ਦੇ ਬਹੁਤੇ ਉਹ ਚੱਲਣ ਨਹੀਂ ਦੇਣਾ ਹੈਗਾ ਅਸੀਂ ਕੰਮ ਇਹ ਸੋ ਅੱਜ ਉਸੇ ਲੜੀਓ ਸੇ ਮੁਹੰਮਦ ਤਹਿਤ ਅਸੀਂ ਇਹ ਮੀਟਿੰਗ ਕੀਤੀ ਹੈ ਜਿਦੇ ਚ ਸਾਰੇ ਸਾਡੀ ਪੋਲੀਟਿਕਲ ਲੀਡਰਸ਼ਿਪ ਪੂਰੇ ਜ਼ਿਲ੍ਹੇ ਦੀ ਔਰ ਜੋ ਸਾਡੇ ਸਿਵਲ ਔਰ ਪੁਲਿਸ ਦੇ ਅਧਿਕਾਰੀ ਸੀਗੇ ਤੇ ਇੱਕੋ ਹੀ ਸੁਨੇਹਾ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਵੰਤ ਸਿੰਘ ਜੀ ਵੱਲੋਂ ਅਸੀਂ ਸਾਰਿਆਂ ਵੱਲੋਂ ਦਿੱਤਾ ਗਿਆ ਕਿ ਇਮੀਡੀਏਟਲੀ ਸਖਤ ਤੋਂ ਸਖਤ ਕਾਰਵਾਈ ਨੇ ਜਿਹੜੀਆਂ ਉਹ ਕੀਤੀਆਂ ਜਾਣ ਕਿਸੇ ਨਾਲ ਵੀ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ ਜਿੱਥੇ ਡਰਗ ਪੈਰਲਸ ਨੂੰ ਨਸ਼ੇ ਤਸਕਰਾਂ ਨੂੰ ਕ੍ਰਿਮੀਨਲ ਦੇ ਤੌਰ ਤੇ ਟਰੀਟ ਕੀਤਾ ਜਾਊਗਾ ਉਹ ਲੋਕ ਉਹ ਬੱਚੇ ਜਿਹੜੇ ਇਹਦੇ ਐਡਿਕਟ ਹੋ ਚੁੱਕੇ ਉਹਨਾਂ ਨੂੰ ਪੇਸ਼ੈਂਟ ਸਮਝ ਕੇ ਉਹਨਾਂ ਦਾ ਇਲਾਜ ਕਰਾਇਆ ਜਾਊਗਾ ਡਰਗ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਰੀਹੈਬਿਲੀਟੇਸ਼ਨ ਸੈਂਟਰਸ ਦੇ ਵਿੱਚ ਔਰ ਰੋਟ ਸੈਂਟਰਸ ਦੇ ਵਿੱਚ ਔਰ ਅਵੇਅਰਨੈਸ ਕੈਂਪੇਨ ਹੈ ਜਿਹੜੀ ਉਹ ਵੀ ਵੱਡੇ ਪੱਧਰ ਤੇ ਉੱਪਰ ਚਲਾਈ ਜਾਊਗੀ ਤਾਂ ਕਿ ਨੌਜਵਾਨ ਪੀੜੀ ਨੂੰ ਬੱਚਿਆਂ ਨੂੰ ਇਸ ਕੰਮ ਤੋਂ ਬਚਾਇਆ ਜਾ ਸਕੇ ਸੋ ਮੈਂ ਮੀਡੀਆ ਦੇ ਜ਼ਰੀਏ ਜਿੱਥੇ ਪੂਰੇ ਪੰਜਾਬ ਦੇ 3 ਕਰੋੜ ਲੋਕਾਂ ਨੂੰ ਮੈਂ ਮੈਂ 호ਕਾ ਦਿਨਾ ਬੇਨਤੀ ਕਰਦਾ ਉੱਥੇ ਹੀ ਲੁਧਿਆਣਾ ਨੂੰ ਖਾਸ ਤੌਰ ਤੇ ਮੈਂ ਬੇਨਤੀ ਕਰਦਾ ਕਿ ਪੰਜਾਬ ਸਰਕਾਰ ਪੰਜਾਬ ਪੁਲਿਸ ਇਸ ਮੁਹਿੰਮ ਦੇ ਵਿੱਚ ਹਰ ਘਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਕੋਈ ਘਰ ਸਭ ਤੋਂ ਪਹਿਲਾਂ ਇਹ ਮੁਹਿੰਮ ਘਰ ਤੋਂ ਸ਼ੁਰੂ ਹੋਣੀ ਹੈ ਫਿਰ ਸਮਾਜ ਤੇ ਜਾਣੀ ਹੈ ਤੇ ਫਿਰ ਜ਼ਿੰਮੇਵਾਰੀ ਜਿਹੜੀ ਪੰਜਾਬ ਸਰਕਾਰ ਦੀ ਪੰਜਾਬ ਪੁਲਿਸ ਦੀ ਬਣਦੀ ਹੈ ਸੋ ਸਾਰੇ ਉਹ ਲੋਕ ਜਿਨ੍ਹਾਂ ਨੂੰ ਪਤਾ ਹੈ ਕਿ ਕਿਹੜੇ-ਕਿਹੜੇ ਬੰਦੇ ਡਰਗ ਸਮਗਲਰਸ ਨੇ ਪੈਡਲਰਸ ਨੇ ਉਹ ਤੁਸੀਂ ਪੁਲਿਸ ਨੂੰ ਦੱਸੋ ਤੇ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹ ਹੋਊਗੀ ਇੱਕ ਚੀਜ਼ ਦਾ ਬੜਾ ਸਪਸ਼ਟ ਤਹੀ ਹੈ ਕਿ ਜਦੋਂ ਤੱਕ ਜਦੋਂ ਤੱਕ ਡਰੱਗਸ ਦੇ ਇਸ ਗੋਰਖ ਧੰਦੇ ਨੂੰ ਪੰਜਾਬ ਦੀ ਧਰਤੀ ਦੇ ਉੱਪਰ ਜੜੋਂ ਖਤਮ ਨਹੀਂ ਕਰ ਦਿੱਤਾ ਜਾਂਦਾ ਉਦੋਂ ਤੱਕ ਨਾ ਪੰਜਾਬ ਸਰਕਾਰ ਨਾ ਪੰਜਾਬ ਪੁਲਿਸ ਨਾ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਤੇ ਨਾਲ ਹੀ ਮੈਂ ਸਾਰਿਆਂ ਨੂੰ ਸਾਰੇ ਧਾਰਮਿਕ ਸਿਆਸੀ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰੂਗਾ ਕਿ ਇਸ ਮੁਹੰਮਦ ਦੇ ਵੀ ਸਾਡੇ ਨਾਲ ਮੋਢਾ ਤੋਂ ਮੋਢਾ ਜੁੜ ਕੇ ਚੱਲੋ ਤਾਂ ਕਿ ਆਪਾਂ ਇਸ ਅਲਾਮਤ ਨੂੰ ਖਤਮ ਕਰ ਸਕੀਏ ਸਰ ਨਸ਼ਾ ਦੇ ਤੌਰ ਤੇ ਚੇਤਾਵਨੀ ਕੀ ਦੇਣਾ ਚਾਹੁੰਦੇ ਇੱਕੋ ਹੀ ਚੇਤਾਵਨੀ ਪਹਿਲੇ ਦਿਨ ਵੀ ਦਿੱਤੀ ਸੀ ਕੱਲ ਵੀ ਦਿੱਤੀ ਸੀ ਅੱਜ ਵੀ ਦੇ ਰਿਹਾ ਕਿ ਜਾਂ ਤਾਂ ਇਹ ਗੋਰਖ ਧੰਦਾ ਇਹ ਨਸ਼ੇ ਦਾ ਡਰਗ ਤਸਕਰੀ ਦਾ ਕੰਮ ਹੈ ਜਿਹੜਾ ਉਹ ਛੱਡ ਦੋ ਦੇਖੋ ਇਸ ਤਰ੍ਹਾਂ ਕਿ ਹਰ ਬੰਦੇ ਨੂੰ ਹਾਈ ਕੋਰਟ ਦੇ ਵਿੱਚ ਜਾਣ ਦਾ ਅਧਿਕਾਰ ਹੈ ਪਰ ਇੱਕ ਚੀਜ਼ ਮੈਂ ਸਪਸ਼ਟ ਕਰ ਦੇਣਾ ਚਾਹਣਾ ਵੀ ਅਸੀਂ ਜੋ ਇਹ ਪੰਜਾਬ ਸਰਕਾਰ ਡੈਮੋਲਿਸ਼ਨਸ ਕਰ ਰਹੀ ਹੈ ਉਹ ਆਫਟਰ ਫਾਲੋਇੰਗ ਡਿਊ ਪ੍ਰੋਸੈਸ ਕਰ ਰਹੀ ਹੈ ਇਹ ਉਹ ਡੈਮੋਲੇਸ਼ਨਸ ਨੇ ਜਿੰਨਾ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੇ ਸਮੇਂ ਉਹਨਾਂ ਦੀ ਪੁਸ਼ਤ ਪਨਾਹੀ ਦੇ ذریعے ਸਰਕਾਰੀ ਜ਼ਮੀਨਾਂ ਦੇ ਉੱਪਰ ਪੰਚਾਇਤ ਜ਼ਮੀਨਾਂ ਦੇ ਉੱਪਰ ਸ਼ਾਮਲਾੜ ਜ਼ਮੀਨਾਂ ਦੇ ਉੱਪਰ ਕਾਰਪੋਰੇਸ਼ਨ ਜਾਂ ਪੰਚਾਇਤਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਤੇ ਫਿਰ ਉਹਨਾਂ ਜ਼ਮੀਨਾਂ ਦੇ ਉੱਪਰ ਨਸ਼ੇ ਦੇ ਕਾਰੋਬਾਰ ਦੇ ਨਾਲ ਆਪਦੇ ਮਹਿਲ ਉਸਾਰੇ ਉਹ ਡੈਮੋਲੇਸ਼ਨਸ ਨੇ ਜਿਹੜੀਆਂ ਉਹ ਹੋ ਰਹੀਆਂ ਨੇ ਵੀ ਵੀ ਆਰ 100% ਸ਼ੋਰ ਦੈਟ ਵੀ ਆਰ ਗੋਇੰਗ ਟੂ ਵਿਸਟੈਂਡ ਜੁਡੀਸ਼ੀਅਲ ਸਕਰੂਟੀ ਸੋ ਕੋਈ ਇਸ਼ੂ ਨਹੀਂ ਹੈ ਜੀ ਜਿੰਨਾ ਬੰਦੇ ਨੇ ਕੰਮ ਕੀਤਾ ਇਹਦਾ ਮਤਲਬ ਪਰਪਸ ਇੱਕੋ ਹੀ ਹੈ ਦੇਖੋ ਪਹਿਲਾਂ ਵੀ ਕੀ ਹੁੰਦਾ ਸੀਗਾ ਅੱਤਵਾਦੀ ਸਮੇਂ ਵੀ ਇਹ ਹੋਇਆ ਜਦੋਂ ਖੁੱਲ ਸੀਗੀ ਪੰਜਾਬ ਸਰਕਾਰ ਵੱਲੋਂ ਤੇ ਤੇ ਪੰਜਾਬ ਪੁਲਿਸ ਵੱਲੋਂ ਉਦੋਂ ਕਈ ਵਾਰੀ ਜਿਹੜੇ ਨੌਜਵਾਨ ਬੱਚੇ ਨੇ ਉਹ ਉਹ ਉਸ ਚੀਜ਼ ਤੋਂ ਅਟਰੈਕਟ ਹੋ ਜਾਂਦੇ ਸੀਗੇ ਕਿ ਜੇ ਇੱਕ ਅਨਪੜ੍ਹ 15 18 20 ਸਾਲ ਦਾ ਬੰਦਾ ਜੇ ਲੱਖਾਂ ਕਰੋੜਾ ਰੁਪਏ ਉਸ ਸਮੇਂ ਅਤਵਾਦ ਦੇ ਵਿੱਚੋਂ ਕਮਾਏ ਤੇ ਹੁਣ ਜੇ ਕੋਈ ਡਰੱਗ ਦੇ ਵਿੱਚੋਂ ਕਮਾ ਰਿਹਾ ਤੇ ਉਹਨੂੰ ਆਪ ਦਾ ਰੋਲ ਮਾਡਲ ਮੰਨ ਕੇ ਬਹੁਤ ਸਾਰੇ ਬੱਚੇ ਨੇ ਜਿਹੜੇ ਇਨੋਸੈਂਟ ਨੇ ਜਿਹੜੇ ਉਹ ਉਹ ਤੋਂ ਅਟਰੈਕਟ ਹੋ ਕੇ ਉਸ ਪਾਸੇ ਵੱਲ ਚੱਲ ਪੈਂਦੇ ਸੀਗੇ ਅਸੀਂ ਉਹੀ ਮੈਸੇਜ ਦੇਣਾ ਹੈ ਉਹਨਾਂ ਨੂੰ ਕਿ ਇਹ ਨਾ ਸੋਚ ਕੇ ਚੱਲੋ ਇਹ ਦਿਮਾਗ ਦੇ ਵਿੱਚੋਂ ਕੱਢ ਦਿਓ ਕਿ ਕੋਈ ਇੱਕ ਬੰਦਾ ਇਸ ਦੋ ਨੰਬਰ ਦੇ ਧੰਦੇ ਲੋਕਾਂ ਦੇ ਘਰਾਂ ਦੇ ਵਿੱਚ ਲੋਕਾਂ ਦੇ ਧੀਆ ਪੁੱਤਾਂ ਦੀਆਂ 나ੜਾਂ ਦੇ ਵਿੱਚ ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਤੇ ਆਪਦੇ ਮਹਿਲ ਸਾਰ ਲੂਗਾ ਤੇ ਫਿਰ ਉਹ ਮਹਿਲ ਨੇ ਔਰ ਉਸਾਰੀਆਂ ਨੇ ਜਿਹੜੀਆਂ ਉਹ ਸਰਕਾਰ ਦੀ ਨਿਗਾਹ ਤੋਂ ਵੱਜ ਜਾਣਗੀਆਂ ਇਹ ਕੰਮ ਨਹੀਂ ਚੱਲਣਾ ਹੈਗਾ ਸੋ ਵੀ ਵੀ ਆਰ 100% ਸ਼ੋਰ ਦੈਟ ਵੀ ਆਰ ਗੋਇੰਗ ਟੂ ਵਿਸਟੈਂਡ ਜੁਡੀਸ਼ੀਅਲ ਪੰਜਾਬ ਨੂੰ ਰੰਗਲਾ ਪੰਜਾਬ ਵਡਾਉਣ ਦੀ ਡਾਇਰੈਕਸ਼ਨ ਦੇ ਵਿੱਚ ਹੀ ਇਹ ਇੱਕ ਮਹੱਤਵਪੂਰਨ ਕਦਮ ਹੈ ਜੋ ਇਹ ਡਰਾਈਵ ਚਲਾਈ ਹੋਈ ਅਸੀਂ ਹਾਂਜੀ ਸਰ ਡਰਾਈ ਬਹੁਤ ਲੇਟ ਚਲਾਈ ਗਈ ਹੈ ਨਹੀਂ ਤੋ ਇਹ ਤਾਂ ਤੁਹਾਡਾ ਤੁਹਾਡਾ ਵਿਊ ਪੁਆਇੰਟ ਹੋਊਗਾ ਜੀ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਪਿਛਲੇ 3 ਸਾਲਾਂ ਤੋਂ ਵੀ ਐਫਰਟਸ ਨੇ ਜਿਹੜੇ ਚੱਲ ਰਹੇ ਨੇ ਮੈਂ ਮੈਂ ਸ਼ੁਰੂ ਦੇ ਵਿੱਚ ਕੀ ਕਿਹਾ ਸੀਗਾ ਕਿ ਅਸੀਂ ਇਹਨੂੰ ਪਹਿਲਾਂ ਐਫਰਟਸ ਚੱਲ ਰਹੇ ਨੇ ਇੱਕ ਲਾਸਟ ਹੱਲਾ ਦੇਣ ਦੀ ਲਾਸਟ ਪੁਸ਼ ਦੇਣ ਦੀ ਜ਼ਰੂਰਤ ਹੈ ਤੇ ਦੇ ਰਹੇ ਹਾਂ ਤੁਸੀਂ ਹਾਲ ਕਦੀ ਗੱਲ ਕਰ ਰਹੇ ਇੰਨਾ ਡਰਗ ਤਸਕਰਾਂ ਤੋਂ ਸਮੱਗਲਰਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ ਤੁਸੀਂ ਉਹਨਾਂ ਦੀ ਇਨਫੋਰਮੇਸ਼ਨ ਸਾਡੇ ਤੱਕ ਪਹੁੰਚਾਓ ਉਹਨਾਂ ਦੀ ਹਵਾ ਵੱਲ ਵੀ ਜੇ ਕੋਈ ਚੱਕ ਕੇ ਦੇ ਨਿਗਾਹ ਕਰਕੇ ਦੇ ਗਿਆ ਤੇ ਉਹਦੇ ਲਈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜ਼ਿੰਮੇਵਾਰ ਹੋਊਗੀ ਇਹੋ ਜੇ ਇਹੋ ਜੇ ਜਿਹੜੇ ਡਰੱਗ ਤਸਕਰ ਨੇ ਸਮੱਗਲਰ ਨੇ ਜਾਂ ਕਿਸੇ ਨੂੰ ਡਰਾਉਂਦੇ ਧਮਕਾਉਂਦੇ ਨੇ ਉਹਨਾਂ ਨੂੰ ਕਿਵੇਂ ਨਜੇੜ ਛਡਾਉ ਉਹਦੇ ਹਦਾਇਤਾਂ ਆਲਰੇਡੀ ਪੰਜਾਬ ਪੁਲਿਸ ਨੂੰ ਦਿੱਤੀਆਂ ਜਾ ਚੁੱਕੀਆਂ ਨੇ ਲੋਕਲ ਦੀ ਗੱਲ ਕਰੀ ਤਾਂ ਲੋਕਲ ਸਭ ਤੋਂ ਵੱਡਾ ਲੈਵਲ ਤੇ ਬੜਾ ਪਹਿਲੇ ਦਿਨ ਹੀ ਅਸੀਂ ਇਹ ਡਾਇਰੈਕਸ਼ਨਸ ਦੇ ਦਿੱਤੀਆਂ ਸੀਗੇ ਕਿ ਸਾਰੇ ਪੁਲਿਸ ਕਮਿਸ਼ਨਰ ਸਾਰੇ ਐਸਐਸਪੀ ਨੇ ਜਿਹੜੇ ਉਹ ਆਪੋ ਆਪਣੇ ਜ਼ਿਲ੍ਹੇ ਨੂੰ ਡਰੱਗ ਫਰੀ ਕਰਨ ਦੇ ਲਈ ਜ਼ਿੰਮੇਵਾਰ ਹੋਣਗੇ ਤੇ ਅੱਗੇ ਹਰ ਐਸ ਐਚਓ ਜਿਹੜਾ ਉਹ ਆਪਦੇ ਥਾਣੇ ਦੇ ਏਰੀਆ ਨੂੰ ਡਰਗ ਫਰੀ ਕਰਦੇ ਲਈ ਜ਼ਿੰਮੇਵਾਰ ਹੋਊਗਾ ਇਹ ਜੀ ਕੋਈ ਵੀ ਕਾਲੀ ਭੇੜ ਜਿਹੜੀ ਜਿਹੜੀ ਕਿਸੇ ਨੂੰ ਡਰਗ ਤਸਕਰਾਂ ਦਾ ਸਮਗਲਾ ਦਾ ਸਾਥ ਦੇਊਗੀ ਹੁਣ ਤੱਕ ਆਲਰੇਡੀ 10000 ਤੋਂ ਵੱਧ ਮਾਸ ਟਰਾਂਸਫਰਸ ਕੀਤੀਆਂ ਜਾ ਚੁੱਕੀਆਂ ਪਹਿਲਾਂ 52 ਡਿਸਮਿਸਲਸ ਕਰ ਚੁੱਕੀਆਂ ਚੁੱਕੇ ਆ ਅਸੀਂ ਪੁਲਿਸ ਦੇ ਮੁਲਾਜ਼ਮਾਂ ਦਾ ਜੇ ਕੋਈ ਹੋਰ ਵੀ ਅਜਾ ਪਾਇਆ ਜਾਊਗਾ ਇਸ ਕੰਮ ਦੇ ਵਿੱਚ ਡਿਸਮਿਸਲ ਹੋਣ ਦੇ ਵਿੱਚ 5 ਮਿੰਟ ਲੱਗਣੇ ਨੇ ਕੋਈ ਇਸ ਤਰ੍ਹਾਂ ਕਿ ਇਹਦਾ ਇਹਦੀ ਸ਼ੁਰੂਆਤ ਆ ਪਿਛਲੇ ਸਰਕਾਰਾਂ ਦੇ ਸਮੇਂ ਇੱਕ ਨੈਕਸਸ ਬਣ ਚੁੱਕਿਆ ਸੀਗਾ ਪੋਲੀਟੀਸ਼ੀਅਨ ਦਾ ਪੁਲਿਸ ਦਾ ਤੇ ਡਰੱਗਸ ਸਮਗਲਰ ਦਾ ਤੇ ਉਹਨੂੰ ਤੋੜਨ ਦੇ ਵਿੱਚ ਪਿਛਲੇ 3 ਸਾਲਾਂ ਦੇ ਵਿੱਚ ਸਾਨੂੰ ਬਹੁਤ ਵੱਡੇ ਪੱਧਰ ਤੇ ਉੱਪਰ ਕਾਮਯਾਬੀ ਮਿਲੀ ਹੈ ਕਿਉਂਕਿ ਅਸੀਂ ਇਹ ਇੱਕ ਠੋਕ ਕੇ ਕਹਿ ਸਕਦੇ ਹਾਂ ਕਿ ਪਿਛਲੇ 3 ਸਾਲਾਂ ਦੇ ਵਿੱਚ ਇੱਕ ਵੀ ਆਮ ਆਦਮੀ ਪਾਰਟੀ ਦਾ ਲੀਡਰ ਪਿਛਲੇ ਸਰਕਾਰਾਂ ਦੇ ਵਾਂਗੂ ਕੋਈ ਉਂਗਲ ਵੀ ਨਹੀਂ ਚੱਕ ਸਕਦਾ ਹੈ ਸੋ ਨੈਕਸਸ ਲੈਟ ਮੀ ਕੰਪਲੀਟ ਉਹ ਉਹ ਨੈਕਸਸ ਆ ਜਿਹੜਾ ਅਸੀਂ ਕੰਪਲੀਟਲੀ ਬ੍ਰੇਕ ਕਰ ਚੁੱਕੇ ਹੁਣ ਉਹਨਾਂ ਦੇ ਉੱਪਰ ਲਾਸਟ ਕ੍ਰੈਕ ਡਾਊਨ ਆ ਜਿਹੜਾ ਉਹਦਾ ਸਮੇਂ ਤੇ ਉਹ ਉਹੀ ਚੱਲ ਰਿਹਾ ਹੋਣਾ ਇਹ ਮਨਜਿੰਦਰ ਸਰਸਾ ਜੀ ਨੂੰ ਇੰਨਾ ਹੀ 헤ਜ ਹੈਗਾ ਕਿਸਾਨ ਜਥੇਬੰਦੀਆਂ ਦੇ ਉਹਨਾਂ ਲੀਡਰਾਂ ਦਾ ਜਿੰਨਾਂ ਬਾਰੇ ਅੱਜ ਉਹ ਗੱਲ ਕਰ ਰਹੇ ਨੇ ਪੰਜਾਬ ਦਾ ਕਿਸਾਨ ਸਾਡੇ ਨਾਲ ਸੀ ਹੈ ਤੇ ਰਹੂਗਾ ਕਿਉਂਕਿ ਜੋ ਕਿਸਾਨ ਨੂੰ ਆਮ ਕਿਸਾਨ ਨੂੰ ਲੋੜ ਸੀਗੀ ਉਹ ਲੋੜਾਂ ਅਸੀਂ ਪੂਰੀਆਂ ਕੀਤੀਆਂ ਨੇ ਪੰਜਾਬ ਦੇ ਕਿਸਾਨ ਨੂੰ ਲੋੜ ਸੀਗੀ ਕਿ ਉਹਦੇ ਖੇਤ ਤੱਕ ਪਾਣੀ ਪਹੁੰਚੇ ਨਹਿਰੀ ਉਹ ਅਸੀਂ ਪਹੁੰਚਾਉਣਾ ਸ਼ੁਰੂ ਕਰ ਦਿੱਤਾ ਉਹਨੂੰ ਲੋੜ ਸੀਗੀ ਕਿ ਮੇਰੀ ਧਰਤੀ ਰੇਗਿਸਤਾਨ ਨਾ ਬਣੇ ਤੁਸੀਂ ਸੈਂਟਰਲ ਵਾਟਰ ਅਥਾਰਟੀ ਦੀ ਰਿਪੋਰਟ ਚੱਕ ਕੇ ਦੇਖ ਲਓ ਪਿਛਲੇ ਦਿਨੀ ਛਪੀ ਹੈ ਜਿਹਦੇ ਵਿੱਚ ਕਿਹਾ ਗਿਆ ਕਿ 18-20 ਬਲਾਕ ਦੇ ਉੱਪਰ ਵਿੱਚ ਪਾਣੀ ਜਿਹੜਾ ਉਹ ਉੱਪਰ ਆਉਣਾ ਸ਼ੁਰੂ ਹੋ ਗਿਆ ਕਿਸਾਨ ਦੀ ਲੋੜ ਸੀਗੀ ਕਿ ਉਹਨੂੰ ਝੋਨਾ ਲਾਉਣ ਲੱਗਿਆ ਦਿਨ ਦੇ ਸਮੇਂ ਬਿਜਲੀ ਚਾਹੀਦੀ ਹੈ ਉਹ ਅਸੀਂ ਦੇ ਰਹੇ ਹਾਂ ਕਿਸਾਨ ਦੀ ਲੋੜ ਸੀਗੀ ਕਿ 8 ਘੰਟੇ ਬਿਜਲੀ ਮਿਲੇ ਅਸੀਂ 8 ਘੰਟੇ ਤੋਂ ਵੱਧ ਦੇ ਰਿਆ ਆਮ ਕਿਸਾਨ ਦੀਆਂ ਲੋੜਾਂ ਸੀ ਪੂਰੀਆਂ ਕਰ ਰਹੇ ਆ ਪਰ ਹੁਣ ਮਨਜਿੰਦਰ ਸਰਸਾ ਜੀ ਜਿਨ੍ਹਾਂ ਕਿਸਾਨ ਜਥੇਬੰਦੀਆਂ ਦੇ ਕੁਝ ਸਤਕਾਰਯੋਗ ਲੀਡਰਾਂ ਦੀ ਗੱਲ ਕਰ ਰਹੇ ਨੇ ਤੇ ਮੈਂ ਉਹਨਾਂ ਨੂੰ ਕਹਿਣਾ ਚਾਹੂਗਾ ਕਿ ਸਰਸਾ ਸਾਹਿਬ ਕਿਸਾਨ ਜਥੇਬੰਦੀਆਂ ਦੀ ਜਿੰਨੀਆਂ ਮੰਗਾਂ ਨੇ ਚਾਹੇ ਉਹ ਐਮਐਸਪੀ ਦੀ ਗਰੰਟੀ ਹੈ ਚਾਹੇ ਉਹ ਅਸ਼ੋਰ ਪਰਚੇਜ਼ ਦੀ ਗਾਰੰਟੀ ਹੈ ਚਾਹੇ ਉਹ ਸੁਆਮੀਨਾਥਨ ਕਮਿਸ਼ਨ ਦੀ ਦੀ ਗਾਰੰਟੀ ਨੂੰ ਲਾਗੂ ਕਰਨ ਦੀ ਗੱਲ ਹੈ ਚਾਹੇ ਉਹ ਕਿਸਾਨਾਂ ਦੀ ਇਨਕਮ ਦੁੱਗਣੀ ਕਰਨ ਦੀ ਗੱਲ ਹੈ ਇਹ ਸਾਰੇ ਕੰਮ ਨੇ ਜਿਹੜੇ ਕੇਂਦਰ ਨਾਲ ਸੰਬੰਧਿਤ ਨੇ ਸੋ ਮਨਜਿੰਦਰ ਸਿਰਸਾ ਜੀ ਕਿਰਪਾ ਕਰਕੇ ਜਿਹੜੇ ਬਾਰਡਰ ਨੇ ਹਰਿਆਣੇ ਨੇ ਬੰਦ ਕੀਤੇ ਹੋ ਨੇ ਉਹ ਚਕਾਉਣ ਤੇ ਕਿਸਾਨਾਂ ਨੂੰ ਦਿੱਲੀ ਜਾਣ ਦੇਣ ਤੇ ਉੱਥੇ ਬੈਠ ਕੇ ਉਹਨਾਂ ਨਾਲ ਗੱਲ ਕਰ ਲੈਣ ਸਾਡੇ ਨਾਲ ਤਾਂ ਪੰਜਾਬ ਸਰਕਾਰ ਪੰਜਾਬ ਸਰਕਾਰ ਨਾਲ ਤਾਂ ਕਿਸਾਨ ਜਿੱਥੇ ਬੰਦੇ ਦਾ ਮਸਲਾ ਹੀ ਕੋਈ ਨਹੀਂ ਹੈਗਾ ਸੋ ਇਸ ਕਰਕੇ ਮਨਜਿੰਦਰ ਸਿਰਸਾ ਜੀ ਵਿਹਲੇ ਨੇ ਉਹਨਾਂ ਨੂੰ ਇਹ ਜਿਹੇ ਬਿਆਨ ਵਾਹੀਆਂ ਸੁਝਦੇ ਨੇ ਉਹਨਾਂ ਕੋ ਆਪਦਾ ਕੰਮ ਕਰਨਾ ਨਸ਼ਾ